ਭਾਰਤੀ ਸਟੇਟ ਬੈਂਕ ਯਾਨੀ S B I bank ਦੇ ਵਿੱਚ ਜੇ ਤੁਹਾਡਾ ਖਾਤਾ ਹੈ ਤਾਂ ਵੱਡੀ ਖੁਸ਼ਖਬਰੀ ਆ ਚੁੱਕੀ ਹੈ ਉਹਨਾਂ ਖਾਤਾ ਧਾਰਕਾਂ ਦੇ ਲਈ ਜਿਨ੍ਹਾਂ ਦਾ ਖਾਤਾ ਭਾਰਤੀ ਸਟੇਟ ਬੈਂਕ ਯਾਨੀ S B I bank ਦੇ ਵਿੱਚ ਹੈ। ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਇਹ ਜਿਹੜੀ ਸਕੀਮ ਸ਼ੁਰੂ ਹੋ ਰਹੀ ਹੈ ਤੇ ਮੁਫਤ ਵਿੱਚ ਤੁਸੀਂ ਲੋਨ ਲੈ ਸਕਦੇ ਹੋ। ਬੈਂਕ ਦੇ ਵਿੱਚ ਤੁਸੀਂ ਜਾਣਾ ਹੈ, ਆਪਣੇ ਡਾਕੂਮੈਂਟ ਦਿਖਾਉਣੇ ਨੇ ਤੇ ਤੁਹਾਨੂੰ ਲੋਨ ਹੈ ਜਿਹੜਾ ਤੁਹਾਡੀ ਸਿਬਲ ਸਕੋਰ ਦੇ ਅਨੁਸਾਰ ਉਹ ਮਿਲ ਜਾਏਗਾ। ਕਿੰਨਾ ਕੁ ਲੋਨ ਤੁਸੀਂ ਲੈਣਾ ਹੈ, ਸਾਰਾ ਕੁਝ ਬੈਂਕ ਵਾਲੇ ਦੇਖਣਗੇ, ਕਿੰਨਾ ਕੁ ਤੁਹਾਨੂੰ ਦੇ ਸਕਦੇ ਆ, ਠੀਕ ਹੈ, ਤੁਸੀਂ ਕਿੰਨਾ ਲੈਣਾ ਹੈ, ਇਹ ਸਾਰਾ ਕੁਝ ਤੁਹਾਨੂੰ ਬੈਂਕ ਦੇ ਵਿੱਚ ਜਾ ਕੇ ਪਤਾ ਲੱਗੇਗਾ। ਪਰ ਉਸ ਤੋਂ ਪਹਿਲਾਂ ਤੁਸੀਂ ਕੀ ਕੀ ਧਿਆਨ ਦੇ ਵਿੱਚ ਰੱਖਣਾ ਹੈ, ਕਿਵੇਂ ਤੁਹਾਨੂੰ ਲੋਨ ਮਿਲੇਗਾ, ਠੀਕ ਹੈ, ਤੇ ਕਿਹੜੇ ਕਿਹੜੇ ਲੋਕਾਂ ਨੂੰ ਮਿਲੇਗਾ, ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਿਹਾ। ਤਾਂ ਜੇ ਤੁਹਾਡਾ ਖਾਤਾ S B I bank ਦੇ ਵਿੱਚ ਹੈ ਤਾਂ ਤੁਹਾਡੇ ਲਈ ਖੁਸ਼ਖਬਰੀ ਆ ਚੁੱਕੀ ਹੈ। ਤੁਹਾਨੂੰ ਵੀ ਲੋਨ ਮਿਲਣਾ ਹੁਣ ਸੌਖਾ ਹੋ ਚੁੱਕੇਗਾ, ਦਰ ਦਰ ਠੋਕਰਾਂ ਨਹੀਂ ਖਾਣੀਆਂ ਪੈਣਗੀਆਂ ਤੁਹਾਨੂੰ। ਬੈਂਕਾਂ ਦੇ ਵਿੱਚ ਸਿੱਧਾ ਜਾ ਕੇ ਤੁਸੀਂ ਕਹਿ ਸਕਦੇ ਹੋ ਵੀ ਇਸ ਸਕੀਮ ਦੇ ਅੰਦਰ ਜਿਹੜਾ ਮੇਰਾ ਲੋਨ ਬਣਦਾ ਹੈ ਉਹਨਾਂ ਮੈਨੂੰ ਦਿੱਤਾ ਜਾਵੇ। ਤਾਂ ਦੋਸਤੋ, ਕੀ ਨਵਾਂ ਅਪਡੇਟ ਲੈ ਕੇ ਆਏ ਹਾਂ ਅਸੀਂ ਤੁਹਾਡੇ ਲਈ, ਤੁਹਾਨੂੰ ਸਟੈਪ ਬਾਈ ਸਟੈਪ ਸਾਰਾ ਕੁਝ ਦੱਸਾਂਗੇ। ਵੀਡੀਓ ਤੋਂ ਜੇ ਤੁਹਾਡੇ ਕੋਲ ਪਹਿਲੀ ਵਾਰ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਆਓ ਚੱਲਦੇ ਹਾਂ ਦੋਸਤੋ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ S B I instant loan ਯਾਨੀ ਕਿ ਤਤਕਾਲ ਲੋਨ ਹੈ। ਇਸ ਦੇ ਲਈ ਤੁਹਾਨੂੰ ਜ਼ਿਆਦਾ ਵੇਟ ਨਹੀਂ ਕਰਨਾ ਪਏਗਾ। ਸਿਰਫ ਆਪਣੇ ਆਧਾਰ ਕਾਰਡ ਦੇ ਨਾਲ ਹੀ ਤੁਸੀਂ ਪੰਜਾਹ ਹਜ਼ਾਰ ਤੱਕ ਦਾ ਜਿਹੜਾ ਨਿੱਜੀ ਕਰਜ਼ਾ ਪ੍ਰਾਪਤ ਕਰ ਸਕਦੇ ਹੋ, ਉਹ ਵੀ ਪੰਜ ਮਿੰਟਾਂ ਦੇ ਵਿੱਚ। ਅਪਡੇਟ ਕਦੋਂ ਆਇਆ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਅਪਡੇਟ ਆਇਆ ਹੈ ਉਹ ਆਇਆ ਹੈ ਤੀਹ ਗਿਆਰਾਂ ਦੋ ਹਜ਼ਾਰ ਪੱਚੀ, ਯਾਨੀ ਕਿ ਤਿੰਨ ਦਿਨ ਹੋਏ ਨੇ ਇਸ ਅਪਡੇਟ ਨੂੰ ਆਏ। ਤੇ ਇਹਦੇ ਵਿੱਚ ਕੀ ਲਿਖਿਆ ਪਿਆ ਤੁਹਾਨੂੰ ਪੜ੍ਹ ਕੇ ਅਸੀਂ ਸੁਣਾਉਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਸਟੇਟ ਬੈਂਕ ਆਫ ਇੰਡੀਆ ਯਾਨੀ ਕਿ S B I ਨੇ ਨਵੇਂ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ 'ਤੇ ਆਪਣੇ ਗ੍ਰਾਹਕਾਂ ਦੇ ਲਈ ਇੱਕ ਵਿੱਤੀ ਰਾਹਤ ਦਾ ਐਲਾਨ ਕੀਤਾ ਹੈ। ਯਾਨੀ ਕਿ ਜਿਹੜਾ ਸਾਲ ਦੋ ਹਜ਼ਾਰ ਪੱਚੀ ਦਾ ਸ਼ੁਰੂ ਹੋਇਆ ਸੀ, ਉਸ ਟਾਈਮ ਇਹ ਸਕੀਮ ਆਈ ਸੀ, ਤਾਂ ਜਾਂਦੇ ਜਾਂਦੇ ਹੁਣ ਇਹ ਟਾਰਗੇਟ ਪੂਰਾ ਕਰ ਰਹੇ ਨੇ। ਦਸੰਬਰ ਲਾਸਟ ਮਹੀਨਾ ਰਹਿ ਗਿਆ ਹੈ, ਇਸ ਦੇ ਵਿੱਚ ਉਹਨਾਂ ਦਾ ਟਾਰਗੇਟ ਹੈ ਕਿ ਜਾਂਦੇ ਜਾਂਦੇ ਦੋ ਹਜ਼ਾਰ ਪੱਚੀ ਦਾ ਜਿਹੜਾ ਟਾਰਗੇਟ ਹੈ ਇਸ ਮਹੀਨੇ ਹੀ ਨਿਪਟਾ ਦਿੱਤਾ ਜਾਵੇ। ਤਾਂ ਉਹਦੇ ਦੇ ਤਹਿਤ S B I instant loan ਦੋ ਹਜ਼ਾਰ ਪੱਚੀ ਨਾਮਕ ਇੱਕ ਤੇਜ਼ ਲੋਨ ਸਹੂਲਤ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਗ੍ਰਾਹਕਾਂ ਨੂੰ ਹੁਣ ਸਿਰਫ ਆਪਣੇ ਆਧਾਰ ਕਾਰਡ ਅਤੇ ਮੋਬਾਇਲ ਨੰਬਰ ਦੀ ਵਰਤੋਂ ਕਰਕੇ ਪੰਜਾਹ ਹਜ਼ਾਰ ਤੱਕ ਦਾ ਜਿਹੜਾ ਨਿੱਜੀ ਕਰਜ਼ਾ ਪ੍ਰਾਪਤ ਕਰ ਸਕਣਗੇ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕਰਜ਼ਾ ਪੂਰੀ ਤਰ੍ਹਾਂ ਤੁਰੰਤ ਅਤੇ ਸਿਰਫ ਪੰਜ ਮਿੰਟਾਂ ਦੇ ਵਿੱਚ ਹੋ ਜਾਵੇਗਾ। ਤਾਂ ਗੱਲ ਇਹੀ ਹੈ ਕਿ ਜਿਹੜਾ instant loan ਹੈ, ਤਤਕਾਲ ਲੋਨ ਹੈ, ਪੂਰੀ ਤਰ੍ਹਾਂ ਜਲਦੀ ਤੋਂ ਜਲਦੀ ਤੁਰੰਤ ਹੋ ਜਾਏਗਾ ਅਤੇ ਪੰਜ ਮਿੰਟਾਂ ਦੇ ਵਿੱਚ ਤੁਹਾਡੇ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਜੁੜਿਆ ਹੋਇਆ ਹੈ ਉਹਦੇ ਵਿੱਚ ਜਿਹੜਾ ਟ੍ਰਾਂਸਫਰ ਕੀਤਾ ਜਾਵੇਗਾ। ਹੁਣ ਬੈਂਕ ਦਾ ਕੀ ਕਹਿਣਾ ਤੁਹਾਨੂੰ ਦੱਸ ਦਈਏ ਦੋਸਤੋ। ਬੈਂਕ ਦਾ ਕਹਿਣਾ ਹੈ ਕਿ ਇਹ ਵਿਸ਼ੇਸ਼ਤਾ ਉਹਨਾਂ ਵਿਸ਼ੇਸ਼ਤਾ ਉਹਨਾਂ ਗ੍ਰਾਹਕਾਂ ਦੇ ਲਈ ਲਾਭਦਾਇਕ ਹੈ ਜਿਨ੍ਹਾਂ ਨੂੰ ਅਚਾਨਕ ਪੈਸੇ ਦੀ ਲੋੜ ਹੁੰਦੀ ਹੈ ਅਤੇ ਉਹ ਬੈਂਕ ਸ਼ਾਖਾ ਵਿੱਚ ਨਹੀਂ ਜਾਣਾ ਚਾਹੁੰਦੇ। S B I ਨੇ ਕਾਗਜ਼ੀ ਕਾਰਵਾਈ ਘਟਾ ਦਿੱਤੀ ਹੈ ਅਤੇ ਇਹ ਸੇਵਾ ਨੂੰ ਪੂਰੀ ਤਰ੍ਹਾਂ ਡਿਜੀਟਲ ਬਣਾ ਦਿੱਤਾ ਹੈ। ਲਓ ਦੋਸਤੋ, ਇੱਕ ਹੋਰ ਵੱਡੀ ਅਪਡੇਟ ਆ ਚੁੱਕੀ ਹੈ ਕਿ ਜੇ ਪਹਿਲਾਂ ਜਿਵੇਂ ਕਿ ਬੈਂਕ ਦੇ ਵਿੱਚ ਜਾਣਾ ਪੈਂਦਾ ਸੀ, ਹੁਣ ਤੁਹਾਨੂੰ ਬੈਂਕ ਦੇ ਵਿੱਚ ਵੀ ਜਾਣ ਦੀ ਲੋੜ ਨਹੀਂ ਹੈ। ਤੁਹਾਨੂੰ ਆਪਣੇ ਬੈਂਕ ਦੇ ਖਾਤੇ ਦੇ ਜਿਹੜਾ ਤੁਸੀਂ ਐਪ ਯੂਜ ਕਰਦੇ ਹੋ, ਉਸ ਦੇ ਨਾਲ ਹੀ ਜਿਹੜਾ ਘਰ ਬੈਠੇ ਹੀ ਆਪਣੇ ਫੋਨ ਤੋਂ ਤੁਸੀਂ ਇਹ ਕਰਜ਼ਾ ਲੈ ਸਕਦੇ ਹੋ, ਜਿਸ ਦੇ ਨਾਲ ਹਰੇਕ ਗ੍ਰਾਹਕ ਦੇ ਲਈ ਤੇਜ਼ ਅਤੇ ਸੁਰੱਖਿਅਤ ਸੇਵਾ ਯਕੀਨੀ ਬਣਾਈ ਜਾ ਸਕੇ। ਇਹ ਸਹੂਲਤ ਸਿਰਫ ਉਹਨਾਂ ਗ੍ਰਾਹਕਾਂ ਦੇ ਲਈ ਉਪਲਬਧ ਹੈ ਜਿਨ੍ਹਾਂ ਦਾ S B I ਦੇ ਵਿੱਚ ਖਾਤਾ ਹੈ। ਯਾਨੀ ਕਿ ਮੇਨ ਗੱਲ ਇਹ ਹੈ ਕਿ ਜਿਨ੍ਹਾਂ ਦਾ S B I ਦੇ ਵਿੱਚ ਖਾਤਾ ਹੈ, ਉਹਨਾਂ ਨੂੰ ਹੀ ਇਹ ਜਿਹੜਾ ਸਕੀਮ ਹੈ, ਜਿਹੜੀ ਇਸ ਲਾਭ ਹੈ ਜਿਹੜਾ ਇਹ ਮਿਲਣ ਵਾਲਾ ਹੈ। ਸਿਰਫ ਪੰਜ ਮਿੰਟਾਂ ਦੇ ਵਿੱਚ ਜਿਹੜਾ instant loan ਹੈ, ਇਹ ਸਕੀਮ ਦੇ ਤਹਿਤ ਉਹਨਾਂ ਨੂੰ ਹੀ ਪੈਸਾ ਮਿਲੇਗਾ, ਪੰਜਾਹ ਹਜ਼ਾਰ ਤੱਕ ਦਾ ਕਰਜ਼ਾ, ਜਿਨ੍ਹਾਂ ਦਾ S B I ਦੇ ਵਿੱਚ ਖਾਤਾ ਹੈ ਅਤੇ ਬੈਂਕ ਦੁਆਰਾ ਪ੍ਰੀ ਅਪਰੂਵਡ instant loan ਲਈ ਚੁਣਿਆ ਗਿਆ ਹੈ। ਯਾਨੀ ਕਿ ਜਦੋਂ ਤੁਸੀਂ ਆਪਣਾ ਐਪ ਖੋਲ੍ਹੋਗੇ, ਉਹਦੇ ਵਿੱਚ ਤੁਸੀਂ ਦੇਖੋਗੇ, ਇੱਕ ਤਾਂ ਤੁਹਾਡਾ ਖਾਤਾ S B I ਹੋਣਾ ਚਾਹੀਦਾ ਹੈ ਅਤੇ ਇੱਕ ਤੁਹਾਡਾ ਜਿਹੜਾ ਬੈਂਕ ਦਾ ਐਪ ਹੈ, ਉਹਦੇ ਵਿੱਚ ਪ੍ਰੀ ਅਪਰੂਵਡ ਲੋਨ ਦੇ ਸੈਕਸ਼ਨ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਦੱਸੇਗਾ ਕਿ ਤੁਹਾਡਾ ਪੰਜਾਹ ਹਜ਼ਾਰ ਤੱਕ ਦਾ ਜਿਹੜਾ ਲੋਨ ਅਪਰੂਵਲ ਕੀਤਾ ਗਿਆ ਹੈ ਜਾਂ ਫਿਰ ਦਸ ਹਜ਼ਾਰ ਦਾ ਅਪਰੂਵਲ ਕੀਤਾ ਗਿਆ ਹੈ ਬੈਂਕ ਵੱਲੋਂ। ਜੇ ਤੁਸੀਂ ਲੈਣਾ ਤਾਂ ਲੈ ਸਕਦੇ ਹੋ। ਬੈਂਕ ਉਹਨਾਂ ਗ੍ਰਾਹਕਾਂ ਨੂੰ ਐਸ ਐਮ ਐਸ ਜਾਂ ਫਿਰ ਅੱਗੇ ਤੁਸੀਂ ਦੇਖ ਸਕਦੇ ਹੋ, ਬੈਂਕ ਉਹਨਾਂ ਗ੍ਰਾਹਕਾਂ ਨੂੰ ਐਸ ਐਮ ਐਸ ਜਾਂ ਫਿਰ S B I YONO app ਰਾਹੀਂ ਸੂਚਿਤ ਕਰਦਾ ਹੈ ਜੇਕਰ ਕੋਈ ਗ੍ਰਾਹਕ ਆਪਣੀ ਇਹ ਪੇਸ਼ਕਸ਼ ਪ੍ਰਾਪਤ ਕਰਦਾ ਹੈ। ਯਾਨੀ ਕਿ ਕੋਈ ਗ੍ਰਾਹਕ ਨੂੰ ਕੋਈ ਫੋਨ ਆਉਂਦਾ ਹੈ ਬੈਂਕ ਦੇ ਵੱਲੋਂ ਜਾਂ ਫਿਰ ਐਸ ਐਮ ਐਸ ਪ੍ਰਾਪਤ ਹੁੰਦਾ ਹੈ ਕਿ ਤੁਹਾਨੂੰ ਪ੍ਰੀ ਅਪਰੂਵਡ ਪ੍ਰੀ ਅਪਰੂਵਡ ਜਿਹੜਾ ਲੋਨ ਹੈ ਉਹ ਦਿੱਤਾ ਜਾ ਰਿਹਾ ਹੈ, ਤਾਂ ਤੁਸੀਂ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਉਹ ਸਿਰਫ ਕੁਝ ਕਲਿੱਕਾਂ ਦੇ ਨਾਲ ਹੀ ਆਪਣੇ ਖਾਤੇ ਦੇ ਵਿੱਚ ਲੋਨ ਦੀ ਰਕਮ ਪ੍ਰਾਪਤ ਕਰ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਪ੍ਰੀ ਅਪਰੂਵਡ ਲੋਨ ਹੋਣਾ ਚਾਹੀਦਾ ਤੁਹਾਡੇ ਐਪ ਦੇ ਵਿੱਚ, ਠੀਕ ਹੈ। YONO app ਦੇ ਵਿੱਚ, ਜਿਹੜਾ S B I ਦਾ YONO app ਹੈ, ਉਹਦੇ ਵਿੱਚ ਪ੍ਰੀ ਅਪਰੂਵਡ ਦੇ ਸੈਕਸ਼ਨ ਦੇ ਵਿੱਚ ਤੁਸੀਂ ਜਾਣਾ ਹੈ। ਅਗਰ ਉੱਥੇ ਲਿਖਿਆ ਹੈ ਤੁਹਾਨੂੰ ਅਪਰੂਵ ਇਹ ਜਿਹੜਾ ਲੋਨ ਹੈ ਦਿੱਤਾ ਜਾ ਸਕਦਾ ਹੈ, ਤਾਂ ਤੁਸੀਂ ਪੰਜ ਛੇ ਮਿੰਟਾਂ ਦੇ ਵਿੱਚ ਆਪਣੀ ਕੇ ਵਾਈ ਸੀ ਪੂਰੀ ਕਰਨੀ ਹੈ ਤਾਂ ਤੁਹਾਨੂੰ ਲੋਨ ਦਿੱਤਾ ਜਾ ਸਕਦਾ ਹੈ। ਅੱਗੇ ਤੁਹਾਨੂੰ ਦੱਸਦੇ ਹਾਂ ਦੋਸਤੋ, S B I ਇਹ ਕਰਜ਼ਾ ਵਿਅਕਤੀਗਤ ਜੋਖਮ ਅਤੇ ਪਿਛਲੇ ਖਾਤੇ ਦੇ ਵਿਵਹਾਰ ਦੇ ਆਧਾਰ ਤੇ ਪੇਸ਼ ਕਰਦਾ ਹੈ। ਯਾਨੀ ਕਿ ਤੁਹਾਡਾ ਲੈਣ ਦੇਣ ਬੈਂਕ ਦੇ ਵਿੱਚ ਕਿਵੇਂ ਦਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਸਾਰਾ ਕੁਝ ਦੇਖ ਕੇ ਤੁਹਾਨੂੰ ਇਹ ਆਧਾਰ ਕਾਰਡ ਤੇ ਜਿਹੜਾ ਤੁਹਾਡਾ ਜਿਹੜਾ ਸਿਬਲ ਸਕੋਰ ਦੇਖ ਕੇ ਤੁਹਾਨੂੰ ਇਹ ਜਿਹੜਾ ਕਰਜ਼ਾ ਮਿਲ ਜਾਏਗਾ। ਚੰਗੇ ਸਿਬਲ ਸਕੋਰ ਅਤੇ ਬੈਂਕ ਦੇ ਨਾਲ ਚੰਗੇ ਲੈਣ ਦੇਣ ਦੇ ਇਤਿਹਾਸ ਵਾਲੇ ਗ੍ਰਾਹਕ ਨੂੰ ਦਸ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਦਾ ਤੁਰੰਤ ਕਰਜ਼ਾ ਪ੍ਰਾਪਤ ਕਰ ਸਕਦੇ ਹਨ। ਇਹ ਸਹੂਲਤ ਦੇ ਲਈ ਕਿਸੇ ਵੀ ਦਸਤਾਵੇਜ਼ ਦੀ ਲੋੜ ਨਹੀਂ ਹੈ, ਕਿਉਂਕਿ ਬੈਂਕ ਨੇ ਪਹਿਲਾਂ ਹੀ ਆਧਾਰ ਕਾਰਡ ਆਧਾਰਿਤ ਕੇ ਵਾਈ ਸੀ ਨੂੰ ਪੂਰਾ ਕਰ ਲਿਆ ਹੈ। ਯਾਨੀ ਕਿ ਸਿਰਫ ਹੁਣ ਤੇ ਤੁਸੀਂ ਓਕੇ ਕਰਨਾ, ਤੁਸੀਂ ਲੋਨ ਲੈਣਾ ਹੈ ਜਾਂ ਨਹੀਂ ਲੈਣਾ, ਇੰਨੀ ਕੁ ਗੱਲ ਤੁਸੀਂ ਓਕੇ ਕਰਨੀ ਹੈ। ਬਾਅਦ 'ਚ ਸਾਰਾ ਕੁਝ ਬੈਂਕ ਨੇ ਪ੍ਰੀ ਅਪਰੂਵਡ ਕੀਤਾ ਹੋਇਆ ਕਿ ਪਹਿਲਾਂ ਹੀ ਸਾਰਾ ਕੁਝ ਵੈਰੀਫਾਈ ਕੀਤਾ ਹੋਇਆ ਹੈ। ਅੱਗੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਲੋਨ ਤੇ ਵਿਆਜ ਦਰ ਇੱਕ ਆਮ ਨਿੱਜੀ ਨਾਲੋਂ ਥੋੜ੍ਹੀ ਘੱਟ ਹੁੰਦੀ ਹੈ। S B I ਦੇ ਅਨੁਸਾਰ ਇਹ ਤੁਰੰਤ ਲੋਨ ਤੇ ਵਿਆਜ ਦਰ ਗਿਆਰਾਂ ਪਰਸੈਂਟ ਤੋਂ ਚੌਦਾਂ ਪਰਸੈਂਟ ਤੱਕ ਜੀ ਹੁੰਦੀ ਹੈ, ਯਾਨੀ ਕਿ ਜਿਹੜੀ ਇਹ ਹੈ ਗਿਆਰਾਂ ਤੋਂ ਚੌਦਾਂ ਤੱਕ ਇਹ ਸਾਲਾਨਾ ਹੁੰਦੀ ਹੈ।
ਜੋ ਕਿ ਗ੍ਰਾਹਕ ਦੇ ਸਿਬਲ ਸਕੋਰ ਅਤੇ ਲੋਨ ਇਤਿਹਾਸ 'ਤੇ ਨਿਰਭਰ ਕਰਦੀ ਹੈ, ਯਾਨੀ ਉਹਨਾਂ ਨੇ ਪਹਿਲਾਂ ਕਿਹੜਾ ਕਿਹੜਾ ਕਰਜ਼ਾ ਲਿਆ ਹੈ, ਉਹਨਾਂ ਨੇ ਮੋੜਿਆ ਹੈ ਜਾਂ ਨਹੀਂ। ਜੇ ਕਿਸੇ ਗਾਹਕ ਨੇ ਕਰਜ਼ਾ ਲੈ ਕੇ, ਠੀਕ ਹੈ, ਕਰਜ਼ਾ ਲੈ ਲਿਆ ਅਤੇ ਟਾਈਮ ਸਿਰ ਮੋੜਤਾ, ਉਹਨੂੰ ਵਿਆਜ ਹੈ ਬਹੁਤ ਘੱਟ ਲੱਗੇਗੀ, ਵਿਆਜ ਦੀ ਪਰਸੈਂਟੇਜ ਹੈ ਬਹੁਤ ਘੱਟ ਲੱਗੇਗੀ। ਅਤੇ ਜੇ ਕਿਸੇ ਨੇ ਕਰਜ਼ਾ ਲਿਆ ਹੋਇਆ ਪਹਿਲਾਂ ਅਤੇ ਬਾਅਦ 'ਚ ਲੈਣ ਦੇਣ 'ਚ ਦਿੱਕਤ, ਯਾਨੀ ਕਿ ਨਹੀਂ ਮੋੜਿਆ ਸੀ, ਇਹ ਸਿਬਲ ਸਕੋਰ ਦੇ ਉੱਤੇ ਸਾਰਾ ਕੁਛ ਆ ਜਾਂਦਾ ਹੈ ਕਿ ਬੰਦੇ ਨੇ ਕਿਸ਼ਤ ਵੀ ਲੇਟ ਕੀਤੀ ਸੀ ਕਿ ਨਹੀਂ ਕੀਤੀ। ਸਾਰਾ ਕੁਛ ਏ ਟੂ ਜ਼ੈਡ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਐਕਟੀਵਿਟੀ ਸਾਰੀ ਆ ਜਾਂਦੀ ਹੈ ਲੋਨ ਦੀ। ਤਾਂ ਉਹ ਚੀਜ਼ਾਂ ਉਹ ਦੇਖਦੇ ਨੇ ਅਤੇ ਜੇ ਉਹਨਾਂ ਨੂੰ ਪਾਇਆ ਜਾਂਦਾ ਹੈ ਕਿ ਇਹ ਬੰਦੇ ਨੇ ਲੋਨ ਲੈ ਕੇ ਦੇਣ ਦੇ ਵਿੱਚ ਨਾਂਹ ਨੁੱਕਰ ਕੀਤੀ ਸੀ, ਅਤੇ ਉਸ ਨੂੰ ਵਿਆਜ ਵੀ ਜ਼ਿਆਦਾ ਲਾਈਦਾ ਅਤੇ ਉਸ ਨੂੰ ਵਿਆ ਜਿਹੜਾ ਲੋਨ ਮਿਲਣ 'ਚ ਵੀ ਦਿੱਕਤ ਆਉਂਦੀ ਹੈ। ਅੱਗੇ ਤੁਹਾਨੂੰ ਦੱਸ ਦਈਏ ਕਿ ਪ੍ਰੋਸੈਸਿੰਗ ਫੀਸ ਵੀ ਬਹੁਤ ਘੱਟ ਹੁੰਦੀ ਹੈ ਜਾਂ ਫਿਰ ਜ਼ੀਰੋ ਵਰਗੀ ਹੁੰਦੀ ਹੈ। ਜਿਹੜੀ ਇਹਦੀ ਪ੍ਰੋਸੈਸਿੰਗ ਫੀਸ ਲੱਗਦੀ ਹੈ, ਯਾਨੀ ਕਿ ਫਾਈਲ ਖਰਚਾ ਲੱਗਦਾ ਹੈ, ਉਹ ਵੀ ਬਹੁਤ ਘੱਟ ਹੁੰਦਾ ਹੈ ਅਤੇ ਨਾ ਮਾਤਰ ਹੀ ਹੁੰਦਾ ਹੈ। ਅੱਗੇ ਤੁਹਾਨੂੰ ਦੱਸ ਦਈਏ ਕਿ ਇਸ ਨਵੀਂ ਵਿਸ਼ੇਸ਼ਤਾ ਦੇ ਨਾਲ S B I ਦੇ ਲੱਖਾਂ ਗ੍ਰਾਹਕਾਂ ਨੂੰ ਫਾਇਦਾ ਹੋਵੇਗਾ, ਖਾਸ ਕਰਕੇ ਨੌਕਰੀਆਂ ਕਰਨ ਵਾਲੇ ਗ੍ਰਾਹਕਾਂ ਨੂੰ, ਜੋ ਅਕਸਰ ਮਹੀਨੇ ਦੇ ਅੰਤ ਦੇ ਵਿੱਚ ਨਕਦੀ ਦੀ ਕਿੱਲਤ ਦਾ ਸਾਹਮਣਾ ਕਰਦੇ ਹਨ, ਕਿਉਂਕਿ ਉਹਨਾਂ ਦੇ ਜਿਹੜੀ ਸੈਲਰੀ ਹੈ ਉਹ ਇੱਕ ਦੋ ਤਰੀਕ ਨੂੰ ਆਉਂਦੀ ਹੈ, ਫਿਰ ਉਹ ਪੂਰਾ ਮਹੀਨਾ ਵਰਤਦੇ ਨੇ। ਵਰਤ ਵਰਤ ਕੇ ਕਦੇ ਬੱਚਿਆਂ ਦੀ ਉਹਨਾਂ ਪੜ੍ਹਾਈ ਦੇ ਖਰਚ ਹੁੰਦਾ, ਰਸੋਈ ਦੇ ਖਰਚੇ 'ਚ ਵਰਤਿਆ ਜਾਂਦਾ, ਕੋਈ ਹੋਰ ਕਿਸ਼ਤਾਂ ਕੁਸ਼ਤਾਂ ਭਰਨੀਆਂ ਹੁੰਦੀਆਂ ਅਤੇ ਉਹਨਾਂ ਕੋਲ ਕੈਸ਼ ਨਹੀਂ ਹੁੰਦਾ, ਤਾਂ ਉਸ ਤਰੀਕੇ ਦੇ ਨਾਲ ਇਹ ਆਪਣਾ ਇਹ ਲੋਨ ਪ੍ਰਾਪਤ ਕਰ ਸਕਦੇ ਹਨ ਅਤੇ ਉਹਨਾਂ ਦੀ ਸੈਲਰੀ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਕੱਟਿਆ ਜਾਵੇਗਾ। ਇਹ ਅਚਾਨਕ ਡਾਕਟਰੀ ਖਰਚਿਆਂ, ਘਰੇਲੂ ਜ਼ਰੂਰਤਾਂ ਜਾਂ ਛੋਟੇ ਮੋਟੇ ਬਿੱਲਾਂ ਦੀ ਮਦਦਗਾਰ ਹੋਵੇਗਾ। ਛੋਟਾ ਮੋਟਾ ਖਰਚਾ ਜੇ ਤੁਸੀਂ ਭਰਨਾ, ਇਹਦੇ ਨਾਲ ਭਰ ਸਕਦੇ ਹੋ। ਅੱਗੇ ਤੁਹਾਨੂੰ ਦੱਸ ਦਈਏ ਕਿ ਕੁੱਲ ਮਿਲਾ ਕੇ S B I instant loan ਦੋ ਹਜ਼ਾਰ ਪੱਚੀ ਗ੍ਰਾਹਕਾਂ ਨੂੰ ਸਿਰਫ ਉਹਨਾਂ ਦੇ ਆਧਾਰ ਕਾਰਡ 'ਤੇ ਇੱਕ ਤੇਜ਼, ਆਸਾਨ ਅਤੇ ਸੁਰੱਖਿਅਤ ਬੈਂਕਿੰਗ ਅਨੁਭਵ ਪ੍ਰਦਾਨ ਕਰਦਾ ਹੈ। ਜਿਹੜਾ ਇਹ ਲੋਨ ਹੈ ਸ਼ੁਰੂ ਕੀਤਾ ਸੀ S B I instant loan ਦੋ ਹਜ਼ਾਰ ਪੱਚੀ, ਅਤੇ ਹੁਣ ਦਸੰਬਰ ਚੱਲ ਰਿਹਾ ਹੈ ਅਤੇ ਤਕਰੀਬਨ ਜੇ ਆਪਾਂ ਮੰਨ ਕੇ ਚੱਲੀਏ ਤਾਂ ਤਕਰੀਬਨ ਪਝੱਤਰ ਪਰਸੈਂਟ S B I ਗਾਹਕਾਂ ਨੂੰ ਇਹ ਜਿਹੜਾ ਲੋਨ ਹੈ ਜਿਹੜਾ ਇਹ ਮਿਲਣਾ ਹੀ ਮਿਲਣਾ ਹੈ, ਕਿਉਂਕਿ ਲਾਸਟ ਵਾਲਾ ਸਾਲ ਦਾ ਲਾਸਟ ਵਾਲਾ ਇਹ ਮਹੀਨਾ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡਾ S B I ਦੇ ਵਿੱਚ ਖਾਤਾ ਹੈ, ਯੋਨੋ ਐਪ ਦੀ ਵਰਤੋਂ ਕਰਦੇ ਹੋ ਅਤੇ ਤੁਹਾਨੂੰ ਆਪਣੇ ਬੈਂਕ ਤੋਂ ਪਹਿਲਾਂ ਤੋਂ ਮਨਜ਼ੂਰਸ਼ੁਦਾ ਲੋਨ ਐਸ ਐਮ ਐਸ ਪ੍ਰਾਪਤ ਹੋਇਆ ਹੈ, ਤਾਂ ਤੁਸੀਂ ਸਿਰਫ ਪੰਜ ਮਿੰਟਾਂ ਦੇ ਵਿੱਚ ਪੰਜਾਹ ਹਜ਼ਾਰ ਤੱਕ ਦਾ ਕਰਜ਼ਾ ਪ੍ਰਾਪਤ ਕਰ ਸਕਦੇ ਹੋ। ਗੱਲ ਮੇਨ ਹੈ ਕਿ ਤੁਹਾਡਾ ਸਿਬਲ ਸਕੋਰ ਦੇਖ ਕੇ ਬੈਂਕ ਐਟੋਮੈਟਿਕ ਹੀ ਜਿਹੜਾ ਹੈ ਉਹ ਤੁਹਾਡੇ ਸਿਬਲ ਸਕੋਰ ਦੇ ਅਨੁਸਾਰ ਤੁਹਾਨੂੰ ਲੋਨ ਪ੍ਰਦਾਨ ਕਰਦਾ ਹੈ। ਜੇ ਬੈਂਕ ਨੇ ਲੋਨ ਦੇਣਾ ਹੈ ਤਾਂ ਪ੍ਰੀ ਅਪਰੂਵਡ ਸੈਕਸ਼ਨ ਦੇ ਵਿੱਚ ਉਹ ਲੋਨ ਸ਼ੋਅ ਕਰੇਗਾ, ਯਾਨੀ ਕਿ ਬੈਂਕ ਤੁਹਾਨੂੰ ਕਿੰਨਾ ਲੋਨ ਦੇ ਸਕਦਾ ਹੈ। ਆਪਾਂ ਨੂੰ ਪੁੱਛਣ ਦੀ ਲੋੜ ਨਹੀਂ, ਐਪ ਦੇ ਵਿੱਚ ਜਾਣਾ ਹੈ, ਸੈਕਸ਼ਨ ਦੇ ਵਿੱਚ ਜਾਣਾ ਹੈ ਅਤੇ ਉੱਥੇ ਦਿਖ ਜਾਏਗਾ ਸਾਨੂੰ ਲੋਨ ਮਿਲੇਗਾ ਕਿ ਨਹੀਂ। ਅਗਰ ਮਿਲੇਗਾ, ਸਿਰਫ ਤੁਸੀਂ ਪ੍ਰੋਸੀਡ ਕਰਨਾ ਹੈ, ਠੀਕ ਹੈ, ਸਬਮਿਟ ਵਾਲਾ ਬਟਨ ਦੱਬਣਾ ਹੈ, ਹੋਰ ਕੁਛ ਨਹੀਂ ਕਰਨਾ, ਪੰਜਾਹ ਹਜ਼ਾਰ ਤੁਹਾਡੇ ਖਾਤੇ ਦੇ ਵਿੱਚ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਜਾਣਕਾਰੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।